ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਮੈਂ ਇੱਕ ਐਕਸਪੈਰੀਮੈਂਟ ਕਰਨ ਜਾ ਰਿਹਾ। ਇਹ ਤੁਹਾਡੇ ਸਾਹਮਣੇ ਡਰਿੰਕ ਦੇ ਵਿੱਚ ਇੱਕ ਬਰਫ਼ ਦਾ ਡਲਾ ਪਾ ਰਿਹਾ। ਇਹ ਇੰਨੀ ਜਲਦੀ ਡਰਿੰਕ ਦੇ ਵਿੱਚ ਮੈਲਟ ਹੁੰਦਾ ਹੈ, ਪਤਾ ਨਹੀਂ, ਮੈਨੂੰ ਤਾਂ ਇਹਦਾ ਕਾਰਨ ਨਹੀਂ ਪਤਾ ਲੱਗ ਰਿਹਾ। ਤੁਸੀਂ ਕਮੈਂਟਾਂ 'ਚ ਦੱਸ ਸਕਦੇ ਹੋ ਵੀ ਇਹ ਇੰਨੀ ਜਲਦੀ ਕਿਉਂ ਮੈਲਟ ਹੋ ਜਾਂਦਾ ਹੈ। ਤੁਸੀਂ ਆਪ ਹੀ ਦੇਖ ਸਕਦੇ ਹੋ। ਹੁਣ ਐਂ ਨਹੀਂ ਪਤਾ ਲੱਗ ਰਿਹਾ ਬਰਫ਼ ਦਾਰੂ ਪੀ ਰਹੀ ਹੈ ਜਾਂ ਦਾਰੂ ਬਰਫ਼ ਨੂੰ ਪੀ ਰਹੀ ਹੈ। ਤੁਸੀਂ ਆਪ ਹੀ ਦੇਖ ਸਕਦੇ ਹੋ। ਕਮੈਂਟਾਂ 'ਚ ਜ਼ਰੂਰ ਦੱਸਣਾ ਕੀ ਕਾਰਨ ਹੈ ਇੰਨੀ ਜਲਦੀ ਬਰਫ਼ ਨੂੰ ਡਰਿੰਕ ਦੇ ਵਿੱਚ ਮੈਲਟ ਹੋਣ ਦਾ। ਤੁਸੀਂ ਆਪ ਦੇਖ ਸਕਦੇ ਹੋ, ਇੰਨੀ ਜਲਦੀ ਬਰਫ਼ ਡਰਿੰਕ ਦੇ ਵਿੱਚ ਡਿਜ਼ੋਲਵ ਹੋ ਰਹੀ ਹੈ। ਤੁਹਾਡੇ ਸਾਹਮਣੇ ਮੈਂ ਐਡਾ ਵੱਡਾ ਬਰਫ਼ ਦਾ ਡਲਾ ਪਾਇਆ। ਇਹ ਇੱਕ ਵੀਡੀਓ ਬਣਾਉਣ ਦਾ ਇਹ ਮਕਸਦ ਸੀ, ਕੀ ਕਾਰਨ ਹੋ ਸਕਦਾ ਵੀ ਜਿਹੜੇ ਲੋਕ ਡਰਿੰਕ ਕਰਦੇ ਨੇ, ਇਹ ਉਹਨਾਂ ਲਈ ਫਾਇਦੇਮੰਦ ਹੈ ਜਾਂ ਨੁਕਸਾਨਦਾਇਕ ਹੈ। ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਇਹ ਦੇਖੋ, ਤੁਹਾਡੇ ਸਾਹਮਣੇ ਹੀ ਹੈ, ਜੋ ਵੀਡੀਓ ਬਣ ਰਹੀ ਹੈ ਤੁਹਾਡੇ ਸਾਹਮਣੇ ਹੀ ਬਣ ਰਹੀ ਹੈ। ਇੱਕ ਵੀਡੀਓ ਬਣਾਉਣ ਦਾ ਜ਼ਰੀਆ ਹੈ। ਦੇਖੋ, ਬਰਫ਼ ਦਾ ਕਿੱਡਾ ਵੱਡਾ ਡਲਾ ਪਾਇਆ ਸੀ, ਹੁਣ ਇਹ ਮੈਲਟ ਹੋ ਚੁੱਕਿਆ ਬਰਫ਼ ਦੇ ਵਿੱਚ। ਆਪਣੇ ਵਿਚਾਰ ਜ਼ਰੂਰ ਦਿਓ, ਕਮੈਂਟ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਹੁਣ ਪਤਾ ਨਹੀਂ ਬਰਫ਼ ਦਾਰੂ ਨੂੰ ਪੀ ਗਈ ਜਾਂ ਦਾਰੂ ਬਰਫ਼ ਨੂੰ ਪੀ ਗਈ। ਆਪਣੀ ਰਾਏ ਵਿਚਾਰ ਜ਼ਰੂਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਦੇਖੋ, ਹੁਣ ਬਰਫ਼ ਪੂਰੀ ਤਰ੍ਹਾਂ ਡਰਿੰਕ ਦੇ ਵਿੱਚ ਡਿਜ਼ੋਲਵ ਹੋ ਚੁੱਕੀ ਹੈ। ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਇੱਕ ਬਰਫ਼ ਦਾ ਡਲਾ ਪਾਇਆ, ਟਾਈਮ ਵੀ ਕੁਛ ਨਹੀਂ ਹੋਇਆ, 2 ਮਿੰਟ ਦੇ ਅੰਦਰ ਅੰਦਰ ਬਰਫ਼ ਦਾ ਡਲਾ ਡਿਜ਼ੋਲਵ ਹੋ ਗਿਆ। ਕਮੈਂਟ ਐਂਡ ਲਾਈਕ ਸ਼ੇਅਰ ਜ਼ਰੂਰ ਕਰਕੇ ਦੱਸਣਾ ਵੀ ਕੀ ਕਾਰਨ ਹੈ।